ਟਾਈਮ ਸ਼ਾਇਦ ਮੇਰੇ ਤੋਂ ਛੋਟੀ ਸੀਗੀ। ਉਹਨਾਂ ਦੇ ਟਾਈਮ ਨਾ ਮੀਂਹ 'ਚ ਕਣੀਆਂ ਲੱਗੀਆਂ ਵੀ ਕਮਰਾ ਕੱਚਾ ਸੀਗਾ ਤੇ ਸ਼ਾਇਦ ਉਹ 3 ਕੁ ਦਿਨਾਂ ਦੀ ਸੀਗੀ ਤੇ ਪਾਪਾ ਜਿਹੜਾ ਕੰਮ ਤੇ ਗਿਆ ਸੀਗਾ ਤੇ ਉਹਨੂੰ ਜਦੋਂ ਬੱਦਲ ਦੇਖੇ ਵੀ ਕਮਰਾ ਚੋਂਦਾ ਤੇ ਉਹ ਛੱਤ ਤੇ ਚੜ੍ਹ ਗਈ ਮਿੱਟੀ ਉਹ ਪੰਨਾ ਪਾਉਣ।
ਓਕੇ।
ਤੇ ਉੱਤੇ ਛੱਤ ਤੇ ਮੀਂਹ ਆ ਗਿਆ। ਤੇ ਉੱਥੇ ਉਸ ਟਾਈਮ ਦੀਆਂ ਕਣੀਆਂ ਲੱਗੀਆਂ ਤੇ 20-22 ਸਾਲਾਂ ਦੀ ਮੈਂ ਵੀ ਹੋ ਗਈ ਹਾਂ, 20 ਸਾਲਾਂ ਦੀ ਉਹ ਹੋ ਗਈ ਤੇ ਉਸ ਟਾਈਮ ਤੋਂ ਬਿਮਾਰ ਸੀ।
ਓਕੇ।
ਵੀ ਤਿੰਨ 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 ਵਾਰੀ ਬਿਮਾਰ ਹੋ ਚੁੱਕੇ ਸੀ, ਦੋ ਦੋ ਦਿਨਾਂ ਬਾਅਦ ਉੱਠਦੇ ਸੀ, ਡਾਕਟਰ ਜਵਾਬ ਦੇ ਦਿੰਦੇ ਸੀ, ਕਹਿੰਦੇ ਸੀ ਵੀ ਹੈ ਨਹੀਂ ਗੀ। ਤੇ ਬਟ ਉਹਦੇ ਚ ਹੌਸਲਾ ਇੰਨਾ ਸੀ ਨਾ, ਇੰਨੀ ਸਟਰੋਂਗ ਸੀ। ਤੇ ਤੁਸੀਂ ਮੇਰੀ ਵੀਡੀਓ ਦੇਖਿਓ ਜੇ, ਇੱਕ ਵੀਡੀਓ ਮੈਂ ਤੁਹਾਨੂੰ ਦਊਂਗੀ, ਉਹਦੇ ਵਿੱਚ ਉਹ ਬਿਲਕੁਲ ਬਿਮਾਰ ਹੈ ਬਟ ਉਹ ਮਹਿਸੂਸ ਨਹੀਂ ਹੋਣ ਦਿੰਦੀ ਸੀ ਵੀ ਮੈਂ ਬਿਮਾਰ ਆ। ਜਦੋਂ ਉਹਨੂੰ ਫੋਨ ਲਾਉਣਾ, ਮੰਮੀ ਕਿਵੇਂ ਆ? ਹਾਂ ਮੈਂ ਠੀਕ ਆ, ਤੂੰ ਦੱਸ ਤੂੰ ਠੀਕ ਆ? ਹਾਂ ਮੰਮੀ ਮੈਂ ਠੀਕ ਆ। ਲੈ ਮੈਨੂੰ ਕੀ ਹੋਣਾ, ਮੈਂ ਜਮਾਂ ਠੀਕ ਆ। ਤੇ ਉਹਦੇ ਆਖਰੀ ਸਾਹਾਂ ਤੱਕ ਉਹਨੇ ਬਿਲਕੁਲ ਹੌਸਲਾ ਨਹੀਂ ਛੱਡਿਆ ਸੀਗਾ, ਕਿਉਂਕਿ ਬਹੁਤ ਟਾਈਮ ਤੋਂ ਬਿਮਾਰ ਸੀ। ਉਹਨੂੰ ਐ ਸੀ ਵੀ ਇੰਨੇ ਸਾਲਾਂ ਦੀ ਬਿਮਾਰ ਆ, ਹੁਣ ਵੀ ਮੈਂ ਠੀਕ ਹੋ ਜਾਊਂਗੀ, ਠੀਕ ਹੋ ਜਾਊਂਗੀ। ਪਰ ਐਤਕੀ ਰੱਬ ਨੇ ਸ਼ਾਇਦ ਕੋਈ ਵਾਹ ਨਹੀਂ ਜਾਣ ਦਿੱਤੀ। ਇਲਾਜ ਨੇ ਕੋਈ ਕਮੀ ਨਹੀਂ ਛੱਡਿਆ। ਜਿੱਥੋਂ ਤੱਕ ਮੈਂ ਇੱਥੋਂ ਭੱਜਿਆ ਗਿਆ, ਮੈਂ ਭੱਜੀ ਆ। ਇੱਥੋਂ ਤੱਕ ਕਿ ਮੈਂ ਤਾਂ ਵੀ ਨਸ਼ਿਆਂ ਦੇ ਖਿਲਾਫ ਬੋਲਦੀ ਹੁੰਦੀ ਸੀਗੀ ਤੇ ਜਦੋਂ ਮੈਨੂੰ ਪਤਾ ਲੱਗਿਆ ਮੇਰੀ ਮਾਂ ਬਿਮਾਰ ਹੈ, ਮੈਨੂੰ ਪੈਸੇ ਦੀ ਲੋੜ ਹੈ, ਤੇ ਮੈਂ ਚੱਕ ਕੇ ਗੇਮਾਂ ਦੀਆਂ ਪ੍ਰਮੋਸ਼ਨਾਂ ਕਰਨ ਲੱਗ ਗਈ ਸੀ।
ਅੱਛਾ।
ਵੀ ਜੇ ਮੈਨੂੰ ਐ ਲੱਗਾ ਵੀ ਆਪਣੇ ਚੰਗੇ ਵਾਸਤੇ ਕਈ ਵਾਰ ਮਾਂ ਪਿਓ ਵੀ ਬਹੁਤ ਕੁਝ ਗਲਤ ਕਰ ਦਿੰਦੇ ਆ। ਮੈਨੂੰ ਐ ਲੱਗਿਆ ਜੇ ਮੇਰੀ ਮਾਂ ਵਾਸਤੇ ਮੈਨੂੰ ਕੁਝ ਗਲਤ ਕਰਨਾ ਪੈ ਰਿਹਾ ਨਾ ਤੇ ਕੋਈ ਚੱਕਰ ਨਹੀਂ। ਉਸ ਟਾਈਮ ਬੜਾ ਮੇਰਾ ਵਿਰੋਧ ਹੋਇਆ। ਜਿਹੜੇ ਮੇਰੇ ਭੈਣ ਭਰਾ ਬਣੇ ਮੇਰੇ ਨਾਲ ਦੇ, ਸਾਰੇ ਮੇਰੇ ਖਿਲਾਫ ਹੋ ਗਏ ਸੀ। ਸੋਸ਼ਲ ਮੀਡੀਆ, ਇੱਕ ਕੁੜੀ ਮਗਰ ਸੱਤ ਸੱਤ ਅੱਠ ਅੱਠ ਮੁੰਡੇ ਪਏ ਹੁਣ ਰਿਪਲਾਈ ਪਾਉਣ ਵਾਲੇ, ਉਹਨਾਂ ਦਾ ਪਤਾ ਨਹੀਂ ਫੋਟੋ ਲਾ ਕੇ ਕੀ ਉਹਨਾਂ ਨੇ ਬੋਲ ਦੇਣਾ। ਇੱਕ ਮੰਮੀ ਬਿਮਾਰ ਹਸਪੀਟਲ 'ਚ, ਉੱਤੋਂ ਲੋਕਾਂ ਦੇ ਟਰੋਲਿੰਗਾਂ। ਦੇਖੋ ਬੰਦਾ ਕਿੰਨਾ ਡਿਪਰੈਸ਼ਨ 'ਚ ਜਾਂਦਾ, ਕਿੰਨੀਆਂ ਬੰਦੇ ਨੂੰ ਪਰੇਸ਼ਾਨੀਆਂ ਆਉਂਦੀਆਂ।
ਬਿਲਕੁਲ।